ਬਹੁਤ ਸੋਹਣਾ ਫੈਬਰਿਕ ਆਇਆ, ਤੁਸੀਂ ਇਹਨੂੰ ਵੈਸਟਰਨ ਲੁੱਕ ਦੇ ਵਿੱਚ ਵੀ ਸਟਿਚ ਕਰ ਸਕਦੇ ਹੋ, ਬਟ ਤੁਸੀਂ ਪੰਜਾਬੀ ਸੂਟ ਬਣਾ ਸਕਦੇ ਹੋ ਕਿਉਂਕਿ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹਨ। ਪਿਓਰ ਚਨੌਨ ਦਾ ਫੈਬਰਿਕ ਆਏਗਾ। ਹਾਂਜੀ, ਇਹ ਪਿਓਰ ਚਨੌਨ ਦਾ ਫੈਬਰਿਕ ਹੋਏਗਾ। ਸਪੈਸ਼ਲ ਇਹਦੇ ਵਿੱਚ ਤਿੰਨ ਕਲਰ ਰੈਡੀ ਹੋਏ ਨੇ। Thread work, sequence work and aari work ਦਾ ਜਿਹੜਾ ਇਹਦੇ ਉੱਪਰ ਕੰਮ ਹੁੰਦਾ ਹੈ, ਇਹ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ ਸੂਟ। ਇਸ ਤੋਂ ਇਲਾਵਾ ਬਹੁਤ ਸੋਹਣਾ ਫੈਬਰਿਕ ਇਹ ਟਾਈ ਡਾਈ ਦੇ ਵਿੱਚ ਆਏਗਾ ਜੀ। ਬਹੁਤ ਹੀ ਪਿਆਰੀ ਇਹਦੇ ਉੱਪਰ ਵੀ ਵਰਕ ਦਿੱਤਾ ਹੋਇਆ ਤੇ ਨਾਲ ਚਿਕਨਕਾਰੀ ਵਾਈਟ ਦੀ ਬਾਟਮ ਆਏਗੀ। ਇਹ ਪਿਓਰ ਕਰੇਪ ਦਾ ਫੈਬਰਿਕ ਆਏਗਾ ਜੀ। ਇੱਕ ਪ੍ਰਿੰਟ ਦੇ ਨਾਲ ਬਹੁਤ ਸੋਹਣਾ ਆਰੀ ਵਰਕ ਤੇ ਸੀਕੁਐਂਸ ਵਰਕ ਦਿੱਤਾ ਹੋਇਆ। ਤੁਸੀਂ ਇਹ ਵੀ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ। ਇਸ ਤੋਂ ਇਲਾਵਾ ਇਹ ਸਰਦਾਰੀ ਸੂਟ ਆ ਜੀ। ਹਾਂਜੀ, ਬਹੁਤ ਭੈਣਾਂ ਨੂੰ ਇਹ ਸੂਟ ਬਹੁਤ ਪਸੰਦ ਆਉਣੇ ਕਿਉਂਕਿ ਸਰਦਾਰੀ ਸੂਟ ਹਮੇਸ਼ਾ ਬਹੁਤ ਅੱਛੇ ਲੱਗਦੇ ਨੇ। ਇਹਨਾਂ ਵਿੱਚੋਂ ਤੁਸੀਂ ਕਾਟਨ ਦਾ ਕੋਈ ਵੀ ਫੈਬਰਿਕ ਲੈ ਸਕਦੇ ਹੋ। ਹੈਵੀ ਦੁਪੱਟਿਆਂ ਵਾਲੇ ਕਾਟਨ ਦੇ ਸੂਟ ਆ ਜਾਣਗੇ। ਇਹ ਵਾਲੇ ਸੂਟ ਜਿਹੜੇ ਹੈਂਡ ਵਰਕ ਦੇ ਸੂਟ ਨੇ, ਇਹ ਆਰਡਰ ਤੇ ਰੈਡੀ ਹੋਣਗੇ। ਹਾਂਜੀ, ਸਪੈਸ਼ਲ ਇੱਕ ਹਫਤੇ ਵਾਸਤੇ ਸੇਲ ਆ ਜੀ। ਇੱਕ ਹਫਤੇ ਵਿੱਚ ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਸੂਟ ਓਨਲੀ ਛੇ ਹਜ਼ਾਰ ਦੇ ਵਿੱਚ ਪਿਓਰ ਹੈਂਡ ਵਰਕ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਕਲਰ ਡਿਜ਼ਾਈਨ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਸਿਰਫ ਇੱਕ ਹਫਤੇ ਦੀ ਸੇਲ ਹੈ ਜੀ। ਇਹ ਸਾਰੇ ਸੂਟ ਜਿੰਨੇ ਵੀ ਆਪਾਂ ਐਡ ਕੀਤੇ ਹੋਏ ਨੇ, ਓਨਲੀ ਛੇ ਹਜ਼ਾਰ ਦੇ ਵਿੱਚ ਤੁਸੀਂ ਰੈਡੀ ਕਰਵਾ ਸਕਦੇ ਹੋ ਜਾਂ ਫਿਰ ਬਣੇ ਹੋਏ ਵੀ ਲੈ ਸਕਦੇ ਹੋ। Thank you ਜੀ।